ਜਿਹੜਾ ਅੱਜ ਆਪਾਂ 3 ਤਰੀਕ ਦਾ ਭਵੰਤ ਸਿੰਘ ਮਾਨ ਦੀ ਕੋਠੀ ਦਾ ਘਰਾਉ ਦਾ ਪ੍ਰਭਾਅ ਦਿੱਤਾ ਸੀਗਾ ਉਹਨੂੰ ਹਰ ਹਾਲ ਦੇ ਵਿੱਚ ਪੰਜਾਬੀਓ ਸਫਲ ਕਰਨਾ ਇਹ ਆਣ ਐਲਾਨੀ ਐਮਰਜੈਂਸੀ ਲਾਤੀ ਐ ਸੁੱਖ ਮੰਤਰੀ ਨੇ ਸਾਰੇ ਆਗੂਆਂ ਦੇ ਘਰਾਂ 'ਚ ਛਾਪੇ ਪਰਸ ਦੇ ਘੇਰੇ ਪਿੰਡਾਂ ਨੂੰ ਪਾਏ ਆ ਦਹਿਸਤ ਦਾ ਮਾਹੌਲ ਬਣਾ ਰਹੇ ਆ ਕਈ ਆਗੂ ਨਜ਼ਰਬੰਦ ਵੀ ਕਰ ਲਏ ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਮੇਰਾ ਵੀਰ ਵੀ ਪਿੰਡਾਂ ਦੇ ਵਿੱਚ ਓਕੇ ਦੇ ਕੇ ਕਾਫਲੇ ਬਣਾ ਕੇ ਇਕੱਠੇ ਹੋ ਕੇ ਨਿਕਲੋ ਜੋ ਇਕੱਠੇ ਹੋ ਕੇ ਨਿਕਲੋਗੇ ਫਿਰ ਜਿੱਥੇ ਰੋਕਣਗੇ ਉੱਥੇ ਵਹਿ ਜਾਓ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਅੱਜ ਇਹਦੇ ਘਰ ਮੁਰੇ ਦੀ ਕੋਠੀ ਮੁਰੇ ਪਹੁੰਚਣਾ ਇਹ ਕਹਿੰਦਾ ਰਿਹਾ ਕਿ ਸਵਾਗਤ ਆਓ ਸਾਡੇ ਘਰ ਚ ਆਓ ਸਾਡੇ ਦਫ਼ਤਰਾਂ ਚ ਆਓ ਅਸੀਂ ਸਵਾਗਤ ਕਰਾਂਗੇ ਸੀ ਤੁਹਾਨੂੰ ਜੀ ਆਇਆਂ ਕਹਿੰਦੇ ਦੱਸੋ ਆ ਕੀ ਗੱਲ ਅੱਜ ਜੇ ਵੀ ਇਹਦੇ ਘਰ ਮੁਰੇ ਵੀ ਜਾਣ ਲੱਗੇ ਸੰਰੂਰ ਉੱਥੇ ਵੀ ਜਾਣ ਤੋਂ ਇਹ ਰੋਕ ਰਹੇ ਨੇ ਜਾਂ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਇਹ ਪ੍ਰੋਗਰਾਮ ਜਿਹੜਾ ਸਫਲ ਨਹੀਂ ਹੋਣ ਦੇਣਾ ਸਾਰੇ ਆਗੂਆਂ ਦੇ ਘਰੋਂ ਘਰੀ ਛਾਪੇ ਨਜ਼ਰਬੰਦ ਵੀ ਕਈ ਕਰ ਲਈ ਗਏ ਆ ਕਈ ਮੁੰਡਿਆਂ ਨੂੰ ਵੀ ਚੱਕ ਕੇ ਲੈ ਗਏ ਆ ਸੋ ਕਿਸੇ ਤਰੀਕੇ ਨਾਲ ਇਹ ਚਾਹੁੰਦੇ ਨਹੀਂ ਵੀ ਇਹ ਲੋਕ ਇਕੱਠੇ ਹੋ ਸਕਣ ਉਹਦੇ ਕਰ ਗਏ ਕਿਉਂਕਿ 29 ਤਰੀਕ ਦਾ ਇਕੱਠ ਇਹਨੂੰ ਡਰਾ ਰਿਹਾ ਵੀ 29 ਨੂੰ ਵੱਡਾ ਇਕੱਠ ਹੋਇਆ ਉਦੋਂ ਕਈ ਗੁਣਾ ਵੱਡਾ ਇਕੱਠ ਜਿਹੜਾ ਅੱਜ ਹੁਣ ਆਹੀ ਸੰਗਰੂਰ ਪਰ ਇਹ ਇਕੱਠ ਤੁਹਾਡੀ ਜ਼ਿੰਮੇਵਾਰੀ ਆ ਹੁਣ ਹਰ ਪੰਜਾਬ ਦੇ ਪਿੰਡ ਚ ਹੋ ਕੇ ਦੇਖੇ ਜਿੱਥੇ ਕਦੇ ਵੀ ਹੈਗੇ ਆ 2 200 4 400 5 500 ਹਜ਼ਾਰ ਹਜ਼ਾਰ ਦੇ ਕਾਫਲਿਆਂ ਦੇ ਵਿੱਚ ਨਿਕਲੋ ਜਿੱਥੇ ਰੋਕਦੇ ਆ ਉੱਥੇ ਬਹਿ ਜਾਓ ਜੇ ਨਹੀਂ ਜਾਣ ਦਿੰਦੇ ਵੀ ਕੋਈ ਗੱਲ ਕਰਨੀ ਨੂੰ ਕੋ ਸ਼ਾਂਤਵੇਂ ਤਰੀਕੇ ਨਾਲ ਹੀ ਜਾਣਾ ਚਾਹੁੰਦੇ ਆ ਤੁਸੀਂ ਨਹੀਂ ਜਾਣਾ ਚਾਹੁੰਦੇ ਜਾਂ ਨਹੀਂ ਜਾਣ ਦਿੰਦੇ ਤਾਂ ਫਿਰ ਇੱਥੇ ਹੀ ਬੈਠਾਂਗੇ ਚੱਕੇ ਸਰਕਾਰ ਵੀ ਆਪਣਾ ਭਲੇਖਾ ਦਿਮਾਗ ਚੋਂ ਕੱਢ ਦੇ ਕਿ ਇਸ ਤਰੀਕੇ ਨਾਲ ਤੁਸੀਂ ਡੰਡੇ ਦੇ ਜ਼ੋਰ ਦੇ ਉੱਤੇ ਦਬਾ ਕੇ ਅਗਰ ਨੂੰ ਨਜ਼ਰਬੰਦ ਕਰਕੇ ਪਿੰਡਾਂ ਦੇ ਘੇਰੇ ਪਾ ਕੇ ਰਾਕੇ ਲੋਕਾਂ ਨੂੰ دہشت ਪਾ ਕੇ ਫੜੋ ਫੜੀ ਕਰਕੇ ਤੁਸੀਂ ਇਹ ਆਵਾਜ਼ ਦਬ ਲੋਗੇ ਦੱਬੀ ਨਹੀਂ ਜਾਣੀ ਦੁਬਾਰਾ ਫਿਰ ਪੰਜਾਬੀਓ ਮੈਂ ਕਹਿੰਨਾ ਇਹ ਮੌਕੇ ਵਾਰ-ਵਾਰ ਨਹੀਂ ਆਉਂਦੇ ਆਪਾਂ ਪਹਿਲਾਂ ਕਈ ਵਾਰੀ ਦੇਖ ਚੁੱਕੇ ਆ ਆਪਾਂ ਪਹਿਲਾਂ ਵੀ ਕਰਾਂਜ ਬੜੇ ਦਾ ਨੁਕਸਾਨ ਖਾਦਾ ਅੱਜ ਵੀ ਕਰਾਂਜ ਬੜਗੇ ਇਨਸਾਨ ਹੋਰ ਖਾਵਾਂਗੇ ਇਸ ਕਰਕੇ ਬੇਨਤੀ ਆ ਮੁੱਖ ਮੰਤਰੀ ਦੇ ਘਰ ਦੇ ਅੱਗੇ ਹਰ ਹਾਲ ਪਹੁੰਚਣਾ ਤੇ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹਨੂੰ ਸਫਲ ਕਰਨਾ ਹੀ ਕਰਨਾ ਸੋ ਅਪੀਲ ਆ ਸਾਰਿਆਂ ਨੂੰ ਕਿਉਂਕਿ ਅਸੀਂ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਨਾਲ ਹੀ ਪਹੁੰਚਾਂਗੇ ਕਿਸ ਤਰੀਕੇ ਨਾਲ ਉੱਥੇ ਔਰ ਹਰ ਹਾਲ ਤੁਸੀਂ ਸਾਰਿਆਂ ਨੇ ਪਹੁੰਚਣਾ ਤਾਂ ਵੱਡੇ ਘੱਟ ਦੇ ਨਾਲ ਹੀ ਇਹਨਾਂ ਦੀਆਂ ਜਿਹੜੀਆਂ ਚੂੜਾਂ ਹਿੱਲਣੀਆਂ ਨੇ ਸੋ ਇਹ ਜਿਹੜੀ ਡਿਕਟੇਟਰ ਬਣਿਆ ਹੋਇਆ ਜਾਂ ਤਾਨਾਸ਼ਾਹ ਬਣਿਆ ਹੋਇਆ ਕਿ ਮੈਂ ਲੋਕ ਇਕੱਠੇ ਵੀ ਨਹੀਂ ਹੋਣ ਦੇਣੇ ਇਹ ਕਹਿੰਦਾ ਹੁੰਦਾ ਸੀਗਾ ਲੋਕਾਂ ਦੇ ਡਾਂਗਾ ਪੈਂਦੀਆਂ ਕਦੇ ਪਟਿਆਲੇ ਕਦੇ ਬਾਦਲ ਅਈ ਤੂੰ ਕੀ ਕਰ ਰਿਹਾ ਤੋ ਜਿਹੜਾ ਰਵਈਆ ਤੂੰ ਅਪਣਾਇਆ ਹੋਇਆ ਇਹਦਾ ਮੂੰਹ ਤੋੜ ਲੋਕ ਤੇਰਾ ਜਵਾਬ ਦੇਣਗੇ ਸੋ ਇਸ ਕਰਕੇ ਅਪੀਲ ਹੈ ਇਹਨਾਂ ਦੇ ਪਰਸੋਂ ਵਾਲਾ ਵੀ ਇੱਕ ਤਰੀਕ ਵਾਲਾ ਵੀ ਇਹਨਾਂ ਨੇ ਇਸ ਤਰੀਕੇ ਨਾਲ ਹੀ ਅੱਜ ਵੀ ਉਹ ਇਹਨਾਂ ਨੇ ਚਾਲ ਚੱਲੀ ਐ ਕਿ ਆਗੂਆਂ ਨੂੰ ਫੜ ਲਓ ਦਹਿਸਤ ਫਲਾ ਦਿਓ ਪਰ ਇਹ ਚੀਜ਼ ਦੀ ਚਾਲ ਚੱਲਣ ਨਹੀਂ ਦੇਣੀ ਸੋ ਆਓ ਮੇਰਾ ਵੀਰ ਆਪਾਂ ਅੱਜ ਘਰਾਂ 'ਚੋਂ ਨਿਕਲ ਕੇ ਮੈਂ ਫੇਰ ਕਹਿਣਾ ਹੋਕੇ ਮਾਰ ਕੇ ਪਿੰਡਾਂ 'ਚ ਇਕੱਠੇ ਹੋ ਜਿਓ ਟਰਾਲੀਆਂ ਟਰੈਕਟਰ ਲੈ ਕੇ ਨਿਕਲੋ ਜਿੱਥੇ ਰੋਦੇ ਉੱਥੇ ਟਰੱਕ ਟਰਾਲੀਆਂ ਲਾ ਕੇ ਜਾਮ ਲਾ ਦਿਓ ਫਿਰ ਉਹਦੀ ਜ਼ਿੰਮੇਵਾਰੀ ਸਰਕਾਰ ਹੋਊਗੀ ਜੇ ਨਹੀਂ ਜਾਣ ਦੇਣਾ ਚਾਹੁੰਦੇ ਸੋ ਆਜੋ ਫਿਰ ਆਪਾਂ ਕਿਸੇ ਤਰੀਕੇ ਨਾਲ ਵੀ ਉੱਥੇ ਪਹੁੰਚ ਗਏ ਵਾਹਿਗੁਰੂ ਜੀ ਖਾਲਸਾ